ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਦੁਬਾਰਾ ਫੇਰ ਪੰਜਾਬ ਸਰਕਾਰ ਨੂੰ ਇੱਕ ਦਿਨ ਦਾ ਅਲਟੀਮੇਟਮ ਦਿੱਤਾ ਹੈ ਕਿ ਉਹ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਜਾਨ ਬਚਾਉਣ ਤੇ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਣ। ਤੇ ਪਹਿਲਾਂ ਵੀ ਉਹ ਇਸ ਤਰ੍ਹਾਂ ਦੀਆਂ ਕਈ ਵਾਰੀ ਗੱਲਾਂ ਕਰ ਚੁੱਕੇ ਨੇ। ਤੇ ਉੱਥੇ ਹਾਜ਼ਰ ਜਿਹੜੇ ਪੰਜਾਬ ਦੇ ਐਡਵੋਕੇਟ ਜਨਰਲ ਜਾਂ ਕਹਿ ਲਓ ਜੋ ਪੰਜਾਬ ਸਰਕਾਰ ਦੇ ਵਕੀਲ ਸੀਗੇ, ਉਹਨਾਂ ਨੇ ਜਦੋਂ ਕਿਹਾ ਕਿ ਤੁਸੀਂ ਸੈਂਟਰ ਨੂੰ ਵੀ ਕਹੋ ਕਿ ਉਹਨਾਂ ਨਾਲ ਗੱਲਬਾਤ ਕਰਨ ਤੇ ਉਹਨਾਂ ਦੇ ਮਸਲੇ ਹੱਲ ਕਰਨ, ਤਾਂ ਜਿਹੜੇ Solicitor General of India Mister Tushar Mehta ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਕਿਹਾ ਵੀ ਨਹੀਂ, ਤੇ ਇਹ ਉਹਨਾਂ ਦੀ ਜਾਨ ਬਚਾਉਣੀ ਜ਼ਰੂਰੀ ਹੈ, ਮੰਗਾਂ ਦੀ ਗੱਲ ਕੀ ਹੈ ਉਹ ਬਾਅਦ 'ਚ ਹੋ ਜੂਗੀ। ਜਾਣੀ ਇਸ ਕਿਸਮ ਦਾ ਜਿਹੜਾ ਵਤੀਰਾ ਹੈ, ਕਾਫੀ ਦੇਰ ਤੋਂ ਮਾਨਯੋਗ ਸੁਪਰੀਮ ਕੋਰਟ ਨੇ ਇਸ ਮਸਲੇ ਨੂੰ ਆਪਣੇ ਹੱਥ ਲਿਆ ਹੋਇਆ ਹੈ। ਹਰ ਵਾਰ ਜਿਹੜਾ ਹੈ ਘੁੰਮ ਘੁਮਾ ਕੇ ਕੇਂਦਰ ਤੋਂ ਗੱਲ ਜਿਹੜੀ ਹੈ ਉਹ ਪੰਜਾਬ ਸਰਕਾਰ ਤੇ ਸੁੱਟ ਦਿੱਤੀ ਜਾਂਦੀ ਹੈ। ਅਸੀਂ ਇਸ ਗੱਲ ਦਾ ਬਿਲਕੁਲ ਵੀ ਬਚਾਅ ਨਹੀਂ ਕਰਨਾ ਚਾਹੁੰਦੇ ਕਿ ਪੰਜਾਬ ਸਰਕਾਰ ਨੂੰ ਕਿਉਂ ਕਿਹਾ ਜਾ ਰਿਹਾ ਹੈ, ਪਰ ਕੱਲੀ ਪੰਜਾਬ ਸਰਕਾਰ ਨੂੰ ਹੀ ਕਿਹਾ ਜਾ ਰਿਹਾ ਹੈ, ਕੇਂਦਰ ਸਰਕਾਰ ਕਿਉਂ ਬਰੀ ਹੈ? ਜਦ ਕਿ ਗੱਲ ਜਿਹੜੀ ਹੈ, ਜਿਹੜਾ ਮੋਰਚਾ ਜਦੋਂ ਸ਼ੁਰੂ ਹੋਇਆ 13 ਫਰਵਰੀ ਨੂੰ, ਤਾਂ ਉਹ ਕੇਂਦਰ ਸਰਕਾਰ ਦੇ ਵਿਰੁੱਧ ਸ਼ੁਰੂ ਹੋਇਆ ਸੀ ਤੇ ਲੋਕ ਉਹਨਾਂ ਦੇ ਰਸਤੇ ਰੋਕੇ ਗਏ ਸੀ। ਅਸਲ 'ਚ ਮਸਲਾ ਤਾਂ ਰਸਤਿਆਂ ਦੇ ਉੱਤੋਂ ਰੋਕਾਂ ਹਟਾਉਣ ਦਾ ਸੀ ਕਿ ਹਰਿਆਣਾ ਸਰਕਾਰ ਉਹ ਰੋਕਾਂ ਹਟਾਵੇ, ਜਿਹਦੇ ਕਰਕੇ ਲੋਕ ਬਹੁਤ ਵੱਡੀ ਪੱਧਰ ਤੇ ਪਰੇਸ਼ਾਨ ਹੋ ਰਹੇ ਹੈ। ਉਸ ਮਸਲੇ ਨੂੰ ਕਰਦੇ ਕਰਾਉਂਦੇ, ਕਰਦੇ ਕਰਾਉਂਦੇ ਇੱਧਰਲੇ ਪਾਸੇ ਆ ਗਿਆ। ਅਸੀਂ ਸਮਝਦੇ ਹਾਂ ਕਿ ਮਾਨਯੋਗ ਸੁਪਰੀਮ ਕੋਰਟ ਦਾ ਇਹ ਜਿਹੜਾ ਵਤੀਰਾ ਹੈ, ਇਹ ਇੱਕ ਕਿਸਮ ਦਾ ਪੱਖਪਾਤੀ ਵਤੀਰਾ ਹੈ। ਉਹਨਾਂ ਨੂੰ ਕੇਂਦਰ ਸਰਕਾਰ ਨੂੰ ਵੀ ਕਟਹਿਰੇ 'ਚ ਖੜਾਉਣਾ ਚਾਹੀਦਾ ਹੈ, ਉਹਨਾਂ ਨੂੰ ਵੀ ਟਾਈਮ ਬਾਉਂਡ ਕਰਨਾ ਚਾਹੀਦਾ ਹੈ ਕਿ ਉਹ ਗੱਲਬਾਤ ਰਾਹੀਂ ਮਸਲਾ ਕਿਉਂ ਨਹੀਂ ਨਜਿੱਠਦੀ। ਉਹਨੂੰ ਕੀ ਇਸ ਗੱਲ ਦੀ ਉਹ ਹੈ ਵੀ ਉਹਨੂੰ ਕੀ ਸੰਗ ਆਉਂਦੀ ਹੈ ਕੇਂਦਰ ਸਰਕਾਰ ਨੂੰ ਜਾਂ ਸੁਪਰੀਮ ਕੋਰਟ ਨੂੰ ਕੇਂਦਰ ਸਰਕਾਰ ਨੂੰ ਅਜਿਹਾ ਕਹਿਣ ਲਈ ਕਿ ਵੀ ਤੁਸੀਂ ਇਹ ਮਸਲਾ ਜਿਹੜਾ ਹੈ ਉਹਨਾਂ ਨਾਲ ਬੈਠ ਕੇ ਨਿਬੇੜੋ ਤੇ ਉਸ ਕਿਸਾਨ ਆਗੂ ਦੀ ਜਾਨ ਬਚਾਓ। ਬਿਨਾਂ ਸ਼ੱਕ ਇਲਾਜ ਦੇਣ ਲਈ ਵੀ ਕਹਿਣ ਉਹ ਪੰਜਾਬ ਸਰਕਾਰ ਨੂੰ। ਤੇ ਜਿਸ ਤਰ੍ਹਾਂ ਦਾ ਉੱਥੇ ਮਾਹੌਲ ਹੈ, ਉਹਦੇ ਮਾਹੌਲ ਦੇ ਵਿੱਚ ਇਸ ਜਿਹੜੀ ਖਿੱਚੋਤਾਣ ਹੈ, ਇਹਦੇ ਵਿੱਚ ਉਹਨਾਂ ਦੀ ਜਾਨ ਨੂੰ ਬਹੁਤ ਵੱਡਾ ਖਤਰਾ ਬਣਿਆ ਹੋਇਆ ਡੱਲੇਵਾਲ ਸਾਹਿਬ ਦੀ ਨੂੰ। ਅਸੀਂ ਇਸ ਗੱਲ ਦੇ ਉੱਤੇ ਡੂੰਘੀ ਚਿੰਤਾ ਪ੍ਰਗਟ ਕਰਦੇ ਹੋਏ ਕੇਂਦਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੀ ਜਾਨ ਬਚਾਈ ਜਾਣੀ ਚਾਹੀਦੀ ਹੈ। ਦੂਜੇ ਬੰਨੇ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਕਰਕੇ ਪਹਿਲਾਂ ਵੀ 9 ਜਨਵਰੀ ਨੂੰ ਮੋਗਾ ਵਿਖੇ ਇੱਕ ਵੱਡੀ ਮਹਾਪੰਚਾਇਤ ਕਰਨ ਦਾ ਫੈਸਲਾ ਕੀਤਾ ਹੋਇਆ ਹੈ ਤੇ ਹੁਣ ਉਹਨਾਂ ਨੇ 4 ਜਨਵਰੀ ਨੂੰ ਹਰਿਆਣੇ ਦੇ ਵਿੱਚ ਵੀ ਇੱਕ ਅਜਿਹੀ ਪੰਚਾਇਤ ਕੀਤੀ ਜਾਊਗੀ। ਮੰਗਾਂ ਤਕਰੀਬਨ ਉਹੀ ਨੇ। ਸਭ ਤੋਂ ਪਹਿਲੀ ਮੰਗ ਇਸ ਵਕਤ ਸਾਰਿਆਂ ਦੀ ਇਹੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਾਨ ਨੂੰ ਬਚਾਇਆ ਜਾਵੇ, ਉਹਨਾਂ ਦੀ ਜਾਨ ਬਚਾਈ ਜਾਣੀ ਚਾਹੀਦੀ ਹੈ ਤੇ ਕੇਂਦਰ ਸਰਕਾਰ ਇਸ ਦੇ ਉੱਤੇ ਨਿਗਾਹ ਧਰੇ। ਇਹ ਜ਼ਿਆਦਾ ਸਟ੍ਰੈਸ ਇਸ ਗੱਲ ਦੇ ਉੱਤੇ ਹੈ। ਦੋਸਤੋ, ਦੂਜੇ ਪਾਸੇ ਡਾਲਰ ਜਿਹੜਾ ਹੈ, ਪ੍ਰਧਾਨ ਮੰਤਰੀ ਮੋਦੀ ਜੀ ਨੇ ਮੁੱਖ ਮੰਤਰੀ ਹੁੰਦਿਆਂ ਹੋਇਆਂ ਗੁਜਰਾਤ ਦੇ ਕਿਹਾ ਸੀ ਵੀ ਜਿਉਂ-ਜਿਉਂ ਰੁਪਿਆ ਡਿੱਗਦਾ ਹੈ ਤੇ ਉਦਾਂ ਹੀ ਸਰਕਾਰ ਡਿੱਗਦੀ ਹੈ। ਤੇ ਹੁਣ ਪਿਛਲੇ ਕਾਫੀ ਦੇਰ ਤੋਂ ਰੁਪਈਆ ਦੀ ਕੀਮਤ ਡਾਲਰ ਦੇ ਮੁਕਾਬਲੇ ਤੇ ਘਟ ਰਹੀ ਹੈ ਤੇ ਡਾਲਰ ਮਹਿੰਗਾ ਹੋ ਰਿਹਾ ਹੈ। ਸਾਡੀ ਫਾਈਨਾਂਸ ਮਿਨਿਸਟਰ ਨੇ ਕਿਹਾ ਸੀ ਵੀ ਰੁਪਈਆ ਨਹੀਂ ਡਿੱਗ ਰਿਹਾ, ਡਾਲਰ ਚੜ੍ਹ ਰਿਹਾ ਹੈ। ਜਾਣੀ ਚਲੋ ਹੁਣ ਇਹ ਉਹਨਾਂ ਦਾ ਕਹਿਣ ਦਾ ਤਰੀਕਾ ਹੈ, ਕਿਉਂਕਿ ਉਹ ਫਾਈਨਾਂਸ ਮਿਨਿਸਟਰ ਵੀ ਨੇ, ਇੱਕ ਬਹੁਤ ਵੱਡੀ ਯੂਨੀਵਰਸਿਟੀ ਤੋਂ ਪੜ੍ਹੇ ਹੈ ਤੇ ਅਰਥ ਸ਼ਾਸਤਰ ਪੜ੍ਹੇ ਹੋਏ ਹੈ। ਉਹਨਾਂ ਦਾ ਅਰਥ ਸ਼ਾਸਤਰ ਸ਼ਾਇਦ ਇਹ ਗੱਲ ਦੱਸਦਾ ਹੋਵੇ ਵੀ ਰੁਪਈਆ ਨਹੀਂ ਡਿੱਗ ਰਿਹਾ, ਪਰ ਜਿੰਨੀਆਂ ਅਖਬਾਰਾਂ ਨੇ ਸਾਰੀਆਂ ਰੋਜ਼ ਹੀ ਦੱਸਦੀਆਂ ਨੇ ਵੀ ਰੁਪਈਆ ਧੜਾਮ ਕਰਕੇ ਡਿੱਗ ਗਿਆ। ਪਰਸੋਂ ਜਿਹੜਾ ਰੁਪਈਆ ਹੈ ਉਹ 85 ਰੁਪਈਏ 27 ਪੈਸੇ ਤੇ ਖਤਮ ਹੋਇਆ ਸੀਗਾ ਡਾਲਰ, 1 ਡਾਲਰ ਦੀ ਕੀਮਤ ਇੰਨੀ ਸੀਗੀ। ਕੱਲ੍ਹ ਦਿਨੇ ਜਦੋਂ ਸ਼ੁਰੂ ਹੋਇਆ ਕੰਮ ਤਾਂ ਘੱਟ ਤੋਂ ਘੱਟ ਜਾ ਕੇ 85 ਰੁਪਈਏ ਜਿਹੜਾ ਹੈ ਉਹ 82 ਪੈਸੇ ਤੇ ਜਾ ਖੜਿਆ ਸੀ ਡਾਲਰ ਇੱਕ ਵਾਰ। ਫਿਰ ਹੌਲੀ ਹੌਲੀ ਘਟਦਾ ਘਟਦਾ ਜਾ ਕੇ ਉਹ ਤਕਰੀਬਨ 85 ਰੁਪਈਏ 48 ਪੈਸੇ ਦੇ ਉੱਤੇ, 50 ਪੈਸੇ ਦੇ ਉੱਤੇ ਖਤਮ ਹੋਇਆ। ਇੱਕ ਦਿਨ ਦੇ ਵਿੱਚ 53 ਪੈਸੇ ਕੀਮਤ ਦਾ ਫਰਕ ਪਿਆ ਇੱਕ ਦਿਨ 'ਚ, ਯਾਨੀ ਅੱਧਾ ਰੁਪਈਆ ਥੱਲੇ ਚਲਾ ਗਿਆ ਡਾਲਰ। ਡਾਲਰ ਦੀ ਕੀਮਤ ਵੱਧ ਗਈ, ਯਾਨੀ ਰੁਪਈਆ ਘਟ ਗਿਆ। ਇੰਨੀ ਕਦੇ ਨਹੀਂ ਹੋਈ। ਇਹ ਬਹੁਤ ਹੀ ਯਾਨੀ ਮਾੜੀਆਂ ਸੰਭਾਵਨਾਵਾਂ ਨੇ ਸਾਡੇ ਭਾਰਤ ਵਾਸਤੇ। ਅੱਗੇ ਦੋਸਤੋ ਇਹ ਹੈ ਕਿ ਮਦਰਾਸ ਦੀ ਹਾਈ ਕੋਰਟ ਹੈ ਜਿਹੜੀ, ਉਸ ਨੇ ਇੱਕ ਜਿਹੜਾ ਮੰਦਰਾਂ ਦਾ ਕਾਰਕੁਨ ਹੈ, ਜਿਹੜਾ ਮੰਦਰਾਂ ਦੇ ਬਾਰੇ ਚ ਦੱਖਣ ਭਾਰਤ ਦੇ ਵਿੱਚ ਬਹੁਤ ਵੱਡਾ ਜਿਨ੍ਹਾਂ ਨੇ ਤਹਿਲਕਾ ਮਚਾਇਆ ਹੋਇਆ ਹੈ, ਉਹਨਾਂ ਦਾ ਜਿਹੜਾ ਇੱਕ ਕਾਰਕੁਨ ਹੈ, ਉਸ ਨੂੰ ਦੁਬਾਰਾ ਫੇਰ ਇੰਟਰਮ, ਅੰਤਰਮ ਜ਼ਮਾਨਤ ਦੇ ਦਿੱਤੀ। ਤੇ ਉਹਦੀ ਪਹਿਲਾਂ ਵੀ ਉਹਦੇ ਤੇ ਕੇਸ ਸੀਗਾ ਵੀ ਉਹ ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਤੇ ਨਫ਼ਰਤੀ ਭਾਸ਼ਣ ਪਾਉਂਦਾ ਹੈ ਤੇ ਲੋਕਾਂ ਦੇ ਵਿਰੁੱਧ ਲਿਖਦਾ ਹੈ। ਤੇ ਉਦੋਂ ਵੀ ਮਾਨਯੋਗ ਹਾਈ ਕੋਰਟ ਨੇ ਉਹਨੂੰ ਕਿਹਾ ਸੀ ਵੀ ਤੂੰ ਆਪਣੇ ਜਿਹੜੇ ਸੋਸ਼ਲ ਮੀਡੀਆ ਦੇ ਜਿੰਨੇ ਤੇਰੇ ਖਾਤੇ ਹੈ, ਸਾਰਿਆਂ ਨੂੰ ਡੀਟੌਕਸ ਕਰ, ਉਹਨਾਂ ਦੇ ਵਿੱਚ ਅਜਿਹਾ ਜਿਹੜਾ ਤੂੰ ਕਰਿਆ ਹੋਇਆ ਹੈਗਾ ਨਫ਼ਰਤੀ ਪ੍ਰਚਾਰ, ਉਹਨੂੰ ਮਿਟਾ ਦੇ। ਇਹਦੇ ਬਾਵਜੂਦ ਹੁਣ ਫੇਰ ਇੱਕ ਔਰਤ ਨੇ ਉਹਦੇ ਖਿਲਾਫ ਇਸ ਤਰ੍ਹਾਂ ਦੀ ਕੰਪਲੇਂਟ ਪਾਈ ਸੀ, ਸੁਪਰੀਮ ਕੋਰਟ ਤੱਕ ਉਹਨੂੰ ਜਾਣਾ ਪਿਆ। ਉਹਨੇ ਫਿਰ ਉਸ ਔਰਤ ਦੇ ਵਿਰੁੱਧ ਟਿੱਪਣੀਆਂ ਕਰ ਦਿੱਤੀਆਂ ਤੇ ਉਹ ਫੇਰ ਉਹਦੇ ਤੇ ਕੇਸ ਹੋਇਆ ਤੇ ਉਹ ਜ਼ਮਾਨਤ ਉਹਨੂੰ ਦੇ ਦਿੱਤੀ ਕੱਲ੍ਹ ਹਾਈ ਕੋਰਟ ਨੇ ਤੇ ਕਿਹਾ ਵੀ ਤੂੰ ਔਰਤਾਂ ਦੇ ਵਿਰੁੱਧ ਇਸ ਕਿਸਮ ਦੀਆਂ ਟਿੱਪਣੀਆਂ ਨਾ ਕਰ। ਅਸੀਂ ਸਮਝਦੇ ਹਾਂ ਕਿ ਜਿੱਥੇ ਉਹਨਾਂ ਦੇ ਪੱਧਰ ਦੇ ਇੱਕ ਢੀਠਤਾਈ ਹੈ ਵੀ ਅਸੀਂ ਹਟਣਾ ਨਹੀਂ ਗਾ ਇਸ ਤਰ੍ਹਾਂ ਦੀਆਂ ਵਿਰੋਧਤਾਈਆਂ ਦਲਿਤਾਂ ਦੇ ਵਿਰੁੱਧ, ਔਰਤਾਂ ਦੇ ਵਿਰੁੱਧ ਤੇ ਆਮ ਲੋਕਾਂ ਦੇ ਵਿਰੁੱਧ, ਉੱਥੇ ਕੋਰਟਾਂ ਨੂੰ ਵੀ ਥੋੜ੍ਹਾ ਇਸ ਗੱਲ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਕਿ ਜਿਹੜਾ ਬੰਦਾ ਵਿਲਫੁਲ ਅਫੈਂਡਰ ਹੈ, ਜਾਣ ਬੁੱਝ ਕੇ ਅਜਿਹੇ ਗੁਨਾਹ ਕਰਦਾ ਹੈ ਤੇ ਰੈਕਰਿੰਗ ਕਰਦਾ ਹੈ, ਬਾਰ-ਬਾਰ ਕਰਦਾ ਹੈ, ਉਹਨਾਂ ਨੂੰ ਤਾਂ ਸਜ਼ਾ ਮਿਲਣੀ ਹੀ ਚਾਹੀਦੀ ਹੈ। ਸੋ ਉਹਨੂੰ ਸਜ਼ਾ ਨਹੀਂ ਕੋਈ ਹਾਲੇ ਮਿਲੀ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਚਾਹੁੰਦੇ ਹਾਂ, 25 ਦਸੰਬਰ ਨੂੰ ਸਾਡੇ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਦਾ ਜਨਮ ਦਿਨ ਹੁੰਦਾ ਹੈਗਾ। ਉਹ ਪਹਿਲਾਂ ਕਿਸੇ ਨੂੰ ਕੋਈ ਬਹੁਤਾ ਪਤਾ ਨਹੀਂ ਸੀਗਾ ਤੇ ਉਹ ਉਸੇ ਦਿਨ ਹੁੰਦਾ ਹੈ ਜਿੱਦਣ ਕ੍ਰਿਸਮਸ ਹੁੰਦੀ ਹੈ। ਇਹ ਸਰਕਾਰ ਆਈ ਤੇ ਆਉਣ ਸਾਰ ਇਹਨਾਂ ਨੇ ਕਿਹਾ ਵੀ ਅਸੀਂ 25 ਦਸੰਬਰ ਨੂੰ ਗੁੱਡ ਗਵਰਨੈਂਸ ਡੇ ਦੇ ਤੌਰ ਤੇ ਮਨਾਵਾਂਗੇ, ਤੇ ਹੁਣ ਹਫ਼ਤਿਆਂ ਦੇ ਤੌਰ ਤੇ ਮਨਾਉਣ ਲੱਗ ਗਏ, ਤਾਂ ਕਿ ਜਿਹੜੀਆਂ ਕ੍ਰਿਸਮਸ ਦੀਆਂ ਜਿਹੜੀਆਂ ਦਾ ਮਨਾਇਆ ਜਾਣਾ ਜਾਂ ਉਹਦੀਆਂ ਜਿਹੜੀਆਂ ਖੁਸ਼ੀਆਂ ਨੇ, ਉਹ ਉਹਨਾਂ ਨੂੰ ਠੰਡੀਆਂ ਕਰਿਆ ਜਾ ਸਕੇ ਸਰਕਾਰੀ ਤੌਰ ਤੇ, ਹੋਰ ਸਾਰਾ ਧਿਆਨ ਉਧਰਲੇ ਪਾਸੇ ਲੱਗ ਜੇ ਵਾਜਪਾਈ ਸਾਹਿਬ ਬਾਰੇ। ਵਾਜਪਾਈ ਸਾਹਿਬ ਦੇ ਨਾਲ ਸਾਡਾ ਨਿੱਜੀ ਕੋਈ ਦੁਸ਼ਮਣੀ ਨਹੀਂ ਹੈ, ਪਰ ਉਹਨਾਂ ਦੀ ਸਰਕਾਰ ਦੇ ਜਿਹੜੇ ਦੋ ਫੈਸਲੇ ਹੈ, ਇੱਕ ਅੱਡ-ਅੱਡ ਸੜਕਾਂ ਦੇ ਉੱਤੇ ਟੋਲ ਟੈਕਸ ਲਾਉਣੇ ਤੇ ਦੂਜਾ ਜਿਹੜੇ ਮੁਲਾਜ਼ਮ ਭਰਤੀ ਹੋਣਗੇ ਕੇਂਦਰ ਸਰਕਾਰ ਦੇ ਵਿੱਚ 1 ਜਨਵਰੀ 2004 ਤੋਂ ਬਾਅਦ, ਉਹਨਾਂ ਸਾਰਿਆਂ ਦੀਆਂ ਪੈਨਸ਼ਨਾਂ ਬੰਦ ਹੋਣਗੀਆਂ। ਇਹ ਅਸੀਂ ਸਮਝਦੇ ਹਾਂ ਵੀ ਬਹੁਤ ਹੀ ਮੰਦਭਾਗੇ ਤੇ ਭੈੜੇ ਫੈਸਲੇ ਹੈ। ਇਸ ਤੋਂ ਇਲਾਵਾ ਜਿਹੜੀਆਂ ਨਵਉਦਾਰਵਾਦੀ ਨੀਤੀਆਂ ਨੇ, ਉਹਨਾਂ ਨੂੰ ਉਹਨਾਂ ਨੇ ਪੂਰਾ ਉਹ ਕਰਿਆ, ਭਾਰਤੀ ਸੰਵਿਧਾਨ ਨੂੰ ਬਦਲਣ ਲਈ ਰਿਵਿਊ ਕਮੇਟੀ ਬਣਾਈ। ਸੋ ਉਹਨਾਂ ਬਾਰੇ ਕੋਈ ਐਜ ਪ੍ਰਧਾਨ ਮੰਤਰੀ, ਨਿੱਜੀ ਨਹੀਂ, ਪ੍ਰਧਾਨ ਮੰਤਰੀ ਦੇ ਤੌਰ ਤੇ ਵੀ ਅਸੀਂ ਸਮਝਦੇ ਹਾਂ ਵੀ ਕੋਈ ਬਹੁਤ ਅੱਛਾ ਕੰਮ ਉਹਨਾਂ ਨੇ ਨਹੀਂ ਕੀਤੇ ਹੋਏ। ਜਿਹੜੇ ਆ ਮਾੜੇ ਐ, ਇਹ ਤਾਂ ਲੋਕ ਜਾਣਦੇ ਆ, ਇਤਿਹਾਸ ਜਾਣੂਗਾ ਸਾਰਾ। ਉਹਨਾਂ ਦਾ 100ਵਾਂ ਜਨਮ ਦਿਨ ਮਨਾਇਆ ਜਾਣਾ ਸੀ ਪਟਨੇ ਦੇ ਵਿੱਚ, ਤੇ ਮਨਾਇਆ ਜਾਣਾ ਸੀਗਾ ਉਸ ਥਾਂ ਦੇ ਉੱਤੇ ਜਿਹਨੂੰ ਬਾਪੂ ਸਭਾਘਰ ਆਡੀਟੋਰੀਅਮ ਕਹਿੰਦੇ ਆ। ਤੇ ਉਸ ਨੂੰ ਮਨਾਉਣ ਲਈ ਜਿਹੜਾ ਬੀਜੇਪੀ ਦਾ ਇੱਕ ਪਹਿਲਾ ਪੁਰਾਣਾ ਸਾਬਕਾ ਮੰਤਰੀ ਹੈ ਅਸ਼ਵਨੀ ਚੌਬੇ, ਉਹਦਾ ਮੁੰਡਾ, ਤੇ ਹੋਰ ਜਿਹੜੇ ਡਾਕਟਰ ਸੀਪੀ ਠਾਕੁਰ ਉਹਨਾਂ ਦਾ ਪੁਰਾਣਾ ਲੀਡਰ ਹੈ, ਸੰਜੇ ਪਾਸਵਾਨ, ਤੇ ਇੱਕ ਮੁਸਲਿਮ ਚਿਹਰਾ ਉਹਨਾਂ ਨੇ ਜਿਹੜਾ ਰੱਖਿਆ ਹੋਇਆ ਸ਼ਾਹ ਨਵਾਜ਼ ਹੁਸੈਨ, ਬਿਹਾਰ ਤੋਂ ਹੀ ਹੈ, ਉਹ ਵੀ ਉੱਥੇ ਹਾਜ਼ਰ ਸੀਗੇ। ਉਹਨਾਂ ਨੇ ਉਹ ਆਡੀਟੋਰੀਅਮ ਦੇ ਵਿੱਚ ਫੰਕਸ਼ਨ ਕਰਿਆ ਤੇ ਉਸ ਫੰਕਸ਼ਨ ਦੇ ਵਾਸਤੇ ਉਚੇਚ ਨਾਲ ਜਿਹੜੀ ਉਹਨਾਂ ਉੱਥੋਂ ਦੀ ਇੱਕ ਲੋਕ ਗਾਇਕਾ ਹੈਗੀ ਹੈ ਦੇਵੀ, ਜਿਹੜੀ ਭੋਜਪੁਰੀ ਗਾਣੇ ਗਾਉਂਦੀ ਹੈ ਤੇ ਭਜਨ ਗਾਉਂਦੀ ਹੈ ਖਾਸ ਤੌਰ ਤੇ, ਬਹੁਤ ਜ਼ਿਆਦਾ ਬਹੁਤ ਮਸ਼ਹੂਰ ਹੈ, ਉਸ ਨੂੰ ਬੰਬੇ ਤੋਂ ਸੱਦਿਆ ਗਿਆ ਸੀ ਵੀ ਤੇਰਾ ਸਨਮਾਨ ਕਰਨਾ ਹੈਗਾ। ਉਹ ਵਿਚਾਰੀ ਆਈ ਤੇ ਆ ਕੇ ਫੰਕਸ਼ਨ ਦੇ ਵਿੱਚ ਸ਼ਾਮਲ ਹੋਈ ਤੇ ਉਹਦਾ ਸਨਮਾਨ ਵੀ ਕੀਤਾ ਗਿਆ। ਉਹਦੇ ਸਨਮਾਨ ਦੇ ਵਿੱਚ ਚੌਬੇ ਨੇ ਕਿਹਾ ਕਿ ਮੇਰੀ ਇਹ ਬੇਟੀ ਹੈ, ਚੌਬੇ ਦੇ ਮੁੰਡੇ ਨੇ ਕਿਹਾ ਕਿ ਮੇਰੀ ਭੈਣ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਗਾਉਂਦੀ ਹੈ। ਫੰਕਸ਼ਨ ਹੋ ਰਿਹਾ ਸੀਗਾ, ਕਿਸੇ ਨੇ ਸਿਫਾਰਿਸ਼ ਕਰ ਦਿੱਤੀ ਵੀ ਦੇਵੀ ਜੀ, ਤੁਸੀਂ ਬਹੁਤ ਅੱਛੀ ਗਾਇਕਾ ਹੋ, ਕੋਈ ਭਜਨ ਸੁਣਾ ਦਿਓ।
ਉਸ ਵਿਚਾਰੀ ਨੇ, ਇੱਕ ਤਾਂ ਉੱਥੇ ਉਸ ਥਾਂ ਦਾ ਨਾਂ ਜਿਹੜਾ ਹੈ ਬਾਪੂ ਸਭਾਘਰ ਆਡੀਟੋਰੀਅਮ ਹੈ, ਮਹਾਤਮਾ ਗਾਂਧੀ ਜੀ ਦੇ ਨਾਂ ਤੇ ਉਹ ਸਭਾਘਰ ਬਣਿਆ ਹੋਇਆ ਹੈ। ਇੱਕ ਤਾਂ ਉਹ, ਤੇ ਦੂਜਾ ਉਹਦੇ ਦਿਲ ਦੇ ਨੇੜੇ ਸੀਗਾ ਭਜਨ, ਉਹਨੇ ਇੱਕ ਭਜਨ ਸੁਣਾ ਦਿੱਤਾ ਉੱਥੇ। ਭਜਨ ਦਾ ਨਾਂ ਹੈਗਾ ਜਿਹੜਾ ਰਘੁਪਤੀ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾ ਰਾਮ, ਈਸ਼ਵਰ ਅੱਲਾ ਤੇਰੋ ਨਾਮ। ਇਹ ਜਦੋਂ ਉਹ ਗਾਉਣ ਲੱਗੀ ਤਾਂ ਇਹ ਮਹਾਤਮਾ ਗਾਂਧੀ ਜੀ ਦਾ ਸਭ ਤੋਂ ਵੱਧ ਪਸੰਦੀਦਾ ਭਜਨ ਸੀਗਾ, ਜਿਹੜਾ ਉਹ ਅਕਸਰ ਸੁਣਿਆ ਕਰਦੇ ਸੀਗੇ। ਤੇ ਆਖਰ ਜਦੋਂ ਉਹਨਾਂ ਨੂੰ ਗੋਲੀ ਮਾਰੀ ਹੈ ਨੱਥੂ ਰਾਮ ਗੋਡਸੇ ਨੇ, ਉਦੋਂ ਵੀ ਉਹ ਭਜਨ ਸੀ। ਤੇ ਜਦੋਂ ਉਹਨਾਂ ਦੇ ਆਖਰੀ ਸ਼ਬਦ ਜਿਹੜੇ ਦੁਨੀਆ ਤੋਂ ਜਾਣ ਲੱਗੇ ਆ, ਉਹ ਹੇ ਰਾਮ ਸੀਗੇ। ਹੁਣ ਇਸ ਭਜਨ ਦੇ ਉੱਤੇ ਜਿਹੜੇ ਉੱਥੇ ਲੋਕ ਬੈਠੇ ਸੀ, ਉਹਨਾਂ ਦੇ ਵਿੱਚ 50-60 ਜਣਿਆਂ ਦੀ ਭੀੜ, ਜਦੋਂ ਉਹਨੇ ਕਿਹਾ ਵੀ ਈਸ਼ਵਰ ਅੱਲਾ ਤੇਰੋ ਨਾਮ, ਅੱਲਾ ਦਾ ਲਫ਼ਜ਼ ਸੁਣਿਆ ਨਹੀਂ ਤੇ ਉਹ ਭੀੜ ਦਾ ਗੁੱਸਾ ਸੱਤਵੇਂ ਅਸਮਾਨ ਤੇ ਪੁੱਜਿਆ ਨਹੀਂ। ਇੱਕਦਮ ਉਹਨਾਂ ਨੇ ਖਰੂਦ ਕਰਨਾ ਸ਼ੁਰੂ ਕਰ ਦਿੱਤਾ ਵੀ ਇਹ ਕੀ ਬਕਵਾਸ ਹੈਗਾ, ਇਹਨੂੰ ਬੰਦ ਕਰੋ। ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣੇ ਸ਼ੁਰੂ ਕਰਤੇ। ਉੱਥੇ ਜਿਹੜੇ ਪ੍ਰਬੰਧਕ ਹੈ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਪ੍ਰਬੰਧਕਾਂ ਨੇ ਸਮੇਤ ਸ਼ਾਹ ਨਵਾਜ਼ ਹੁਸੈਨ ਦੇ ਤੇ ਸਮੇਤ ਇਸ ਜਿਹੜਾ ਹੈਗਾ ਸੀ ਅਸ਼ਵਨੀ ਚੌਬੇ ਉਹਨਾਂ ਦੇ, ਇਹਨਾਂ ਚੋਂ ਕਿਸੇ ਦਾ ਮੂੰਹ ਟੁੱਟ ਜੇ, ਜੇ ਉਹਨਾਂ ਨੇ ਕਿਹਾ ਹੋਵੇ ਵੀ ਤੁਸੀਂ ਆਹ ਕੀ ਬਕਵਾਸ ਕਰਦੇ ਹੋ, ਇੱਥੋਂ ਬਾਹਰ ਚੱਲ ਜਾਓ, ਨਹੀਂ ਅਸੀਂ ਪੁਲਿਸ ਬੁਲਾਉਂਦੇ ਹਾਂ। ਉਹਨਾਂ ਦੇ ਵਿਰੁੱਧ ਨਹੀਂ ਕਿਹਾ। ਕਿਹਾ ਕਿਹਨੂੰ? ਇਸ ਕੁੜੀ ਨੂੰ। ਇੱਕ ਤਾਂ ਇਹਦਾ ਭਜਨ ਬੰਦ ਹੋ ਗਿਆ ਵਿਚਾਲੇ, ਟੋਕਤਾ, ਰੁਕ ਗਿਆ ਕੰਮ। ਦੂਜਾ, ਇਹਨੂੰ ਬਾਰ-ਬਾਰ ਇਹ ਕਿਹਾ ਵੀ ਤੂੰ ਜਾ ਕੇ ਥੋੜ੍ਹਾ ਦੋ ਸ਼ਬਦ ਮਾਫੀ ਦੇ ਕਹਿ ਦੇ। ਮਾਫੀ ਦੇ ਦੋ ਸ਼ਬਦ ਕਹੇ, ਫੇਰ ਵੀ ਨਹੀਂ ਉਹ ਹਟੇ। ਫੇਰ ਇਹਨਾਂ ਚੌਬੇ ਉਹਨਾਂ ਨੇ ਉੱਥੇ ਜੈ ਸ਼੍ਰੀ ਰਾਮ ਦੇ ਨਾਅਰੇ ਉਹੀ ਲਾਏ ਜਿਹੜੇ ਉਹ ਲਾ ਰਹੇ ਸੀ। ਫਿਰ ਇਹਨੂੰ ਕਿਹਾ ਵੀ ਤੂੰ ਲਾ ਦੇ। ਜਿਹੜੇ ਜੈ ਸੀਆ ਰਾਮ ਕਹਿਣ ਦੀ ਗੱਲ ਹੈ, ਜੈ ਸੀਤਾ ਰਾਮ ਕਹਿਣ ਦੀ ਗੱਲ ਹੈ, ਉਹ ਨਹੀਂ, ਕਿਉਂਕਿ ਰਾਮ ਨਾਲ ਨਹੀਂ ਕੋਈ ਤਾਲੁਕ, ਸੀਤਾ ਜੀ ਨਾਲ ਕੋਈ ਤਾਲੁਕ ਨਹੀਂ। ਜੈ ਸ਼੍ਰੀ ਰਾਮ ਇੱਕ ਰਾਜਨੀਤਿਕ ਨਾਅਰਾ ਹੈਗਾ ਲੋਕਾਂ ਨੂੰ ਬੁੱਲੀ ਕਰਨ ਦਾ। ਉਹ ਜਿਹੜਾ ਹੈ, ਉਹ ਲੁਆਏ, ਫਿਰ ਉਹ ਸ਼ਾਂਤ ਹੋਏ। ਤੇ ਇੰਨੀ ਗੱਲ ਨਹੀਂ, ਇਹਨੇ ਮਾਫੀ ਵੀ ਮੰਗ ਲਈ। ਇਹਨੂੰ ਕਿਹਾ ਗਿਆ ਵੀ ਤੂੰ ਮਾਫੀ ਮੰਗ, ਉਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਮਾਫੀ ਮੰਗੋ ਓਏ, ਕਿਉਂ ਇੱਥੇ ਖਰਾਬੀ ਕੀਤੀ ਹੈ ਤੁਸੀਂ ਅਟਲ ਬਿਹਾਰੀ ਵਾਜਪਾਈ ਦੇ ਉੱਤੇ। ਸੋ ਚਾਹੇ ਚੌਬੇ ਨੇ ਬਾਅਦ ਚ ਕਿਹਾ ਵੀ ਇਹ ਕੁਝ ਨਹੀਂ ਸੀ ਹੋਣਾ ਚਾਹੀਦਾ, ਹੋਇਆ ਕਿਉਂ ਹੈ, ਕਿਉਂ ਹੋਇਆ ਇਹ? ਫਿਰ ਸ਼ਾਹਨਵਾਜ਼ ਹੁਸੈਨ ਨੇ ਕਿਹਾ ਵੀ ਇਹ ਤਾਂ ਜਿਹੜੀ ਹੈ ਅਸਹਿਣਸ਼ੀਲਤਾ ਦੀ ਸਿਖਰ ਹੋ ਗਈ। ਕਿਉਂ ਹੋਈ ਹੈ ਇਹ? ਕਿਉਂਕਿ ਤੁਸੀਂ ਬੋਲੇ ਨਹੀਂ।
ਤੁਹਾਨੂੰ ਜਦੋਂ ਕਿਤੇ ਅੱਲਾ ਦਾ ਨਾਂ ਆਇਆ ਨਹੀਂ ਤੇ ਇਹਨਾਂ ਲੋਕਾਂ ਦਾ ਸੱਤਵੇਂ ਅਸਮਾਨ ਤੇ ਗੁੱਸਾ ਪਹੁੰਚਿਆ ਨਹੀਂ। ਤੇ ਇਹੀ ਕੁਛ ਸੀ, ਇਹ ਵਿਰੋਧੀ ਜਿਹੜੇ ਮੁਜ਼ਾਹਰੇ ਸੀਗੇ ਕਾਨਪੁਰ IIT ਦੇ ਵਿੱਚ ਵਿਦਿਆਰਥੀ ਕਰਦੇ ਸੀ, ਜਦੋਂ ਉਹਨਾਂ ਨੇ ਮਸ਼ਹੂਰ ਜਿਹੜੇ ਕਵੀ ਫੈਜ਼ ਅਹਿਮਦ ਫੈਜ਼, ਉਹਨਾਂ ਦਾ ਇੱਕ ਗੀਤ ਸੀਗਾ ਹਮ ਦੇਖੇਂਗੇ, ਉਹਦੇ ਵਿੱਚ ਵੀ ਇਹ ਸ਼ਬਦ ਆਉਂਦੇ ਸੀ, ਉਹਨਾਂ ਤੇ ਦੇਸ਼ ਧਰੋਹੀ ਦੇ ਮੁਕੱਦਮੇ ਦਰਜ ਕਰਦੇ ਸੀ। ਅੱਲਾ ਕਹਿਣਾ, ਅੱਲਾਹੂ ਅਕਬਰ ਕਹਿਣਾ ਦੇਸ਼ ਧਰੋਹ ਹੈ ਦੇਸ਼ ਦੇ ਵਿੱਚ। ਇਹ ਅੱਜ ਸੋਚਣ ਦੀ ਲੋੜ ਹੈ ਦੋਸਤੋ। ਸੱਚਮੁੱਚ ਹੀ ਅਸੀਂ ਬਹੁਤ ਮਾੜੇ ਸ਼ਾਸਕਾਂ ਦੇ ਵੱਸ ਪਏ ਹੋਏ ਹਾਂ। ਸਾਨੂੰ ਇਹ ਜੂਲਾ ਲਾਹੁਣਾ ਪੈਣਾ ਹੈਗਾ, ਜਿੰਨਾ ਛੇਤੀ ਲਾਹਾਂਗੇ ਓਨਾ ਚੰਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।